ਨੇ, ਇਹ ਤੇ ਹੈ ਨਹੀਂਗਾ ਵੀ ਉਹ ਇੱਕ ਥਾਂ ਤੇ ਜੇ ਆਏ ਐ, ਜੇ ਬੈਠੇ ਐ ਤੇ ਓਨੇ ਕੁ ਥਾਂ ਤੇ ਰਹਿੰਦੇ ਐ। ਰਾਏਕੋਟ ਵਾਲਿਓ, ਜਿੱਥੇ ਘਰ ਬਣਾ ਕੇ ਬੈਠੇ ਹੋ, ਕਦੇ ਹੋ ਸਕਦਾ ਉੱਥੇ ਵੀ ਕਲਗੀਆਂ ਵਾਲੇ ਲੰਘੇ ਹੋਣ।
ਸਤਿ ਸ੍ਰੀ ਅਕਾਲ।
ਲੰਮੇ ਜੱਟਪੁਰੇ ਤੋਂ ਕਲਗੀਆਂ ਵਾਲੇ ਰਾਏਕੋਟ ਆਉਂਦੇ ਐ ਤੇ ਜੇ ਦਸ਼ਮੇਸ਼ ਜੀ ਦੀ ਉਹ ਧਰਤੀ ਪ੍ਰਗਟ ਹੋ ਗਈ ਵੀ ਇਹ ਥਾਂ ਦੇ ਉੱਤੇ ਮਹਾਰਾਜ ਨੇ ਕਾਈ ਦਾ ਬੂਟਾ ਪੱਟਿਆ, ਉਹ ਜਗ੍ਹਾ ਪ੍ਰਗਟ ਹੈ, ਉਹਦਾ ਪਤਾ ਹੈ, ਉਹਦਾ ਇਤਿਹਾਸ ਹੈ, ਉਹਦੇ ਨਾਲ ਕੋਈ ਹਿਸਟਰੀ ਜੁੜ ਜੁੜ ਗਈ ਵੀ ਹਾਂ ਇੱਥੇ ਆ ਕੌਤਕ ਵਰਤਾਇਆ, ਇੱਥੇ ਆ ਖੇਡ ਖੇਡੀ, ਇੱਥੇ ਆ ਬਚਨ ਕੀਤਾ ਇਸ ਧਰਤੀ ਉੱਤੇ। ਪਰ ਸਤਿਗੁਰੂ ਹੁਣ ਇਦਾਂ ਵੀ ਨਹੀਂ ਹੁੰਦਾ ਵੀ ਜੇ ਇੱਥੇ ਬੈਠੇ ਆ ਸਵੇਰੇ ਨਾ ਸੈਰ ਕਰਦੇ ਹੋਣਗੇ, ਸ਼ਾਮ ਨੂੰ ਨਾ ਸੈਰ ਕਰਦੇ ਹੋਣਗੇ। ਦਸ ਵੀਹ ਕਿਲੋਮੀਟਰ ਆਲੇ ਦੁਆਲੇ ਵੈਸੇ ਹੀ ਸੁਭਾਅ ਹੀ, ਅੱਜ ਕੱਲ੍ਹ ਸਾਨੂੰ ਸੁਭਾਅ ਨਹੀਂ, ਪੁਰਾਣਿਆਂ ਨੂੰ ਤੇ ਸਭ ਨੂੰ ਹੀ ਸੁਭਾਅ ਸੀ ਕਿ ਦਸ ਵੀਹ ਕਿਲੋਮੀਟਰ ਤੇ ਵੈਸੇ ਹੀ ਸੈਰਾਂ ਕਰਦੇ ਸੀ। ਸੋ ਇਸ